ਮੇਰਾ ਨਾਮ ਹਰਦੀਪ ਕੌਰ ਹੈ। ਮੈਂ ਬਤੌਰ ਪ੍ਰਿੰਸੀਪਲ ਸਤਿਗੁਰੂ ਰਵਿਦਾਸ ਪਬਲਿਕ ਸਕੂਲ, ਪਿੰਡ ਜੈਤੇਵਾਲੀ, ਜਲੰਧਰ, ਇਸ ਸਕੂਲ ਦੇ ਵਿੱਚ 2015 ਤੋਂ ਲੈ ਕੇ ਜਿਹੜੀਆਂ ਸੇਵਾਵਾਂ ਨਿਭਾ ਰਹੀ ਹਾਂ। ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ, ਜਿਨ੍ਹਾਂ ਨੂੰ ਕਿ ਆਵਾਜ਼ੇ ਕੌਮ ਕਿਹਾ ਜਾਂਦਾ ਹੈ, ਸੰਤ ਬਾਬਾ ਫੂਲਨਾਥ ਜੀ, ਸੰਤ ਬਾਬਾ ਬ੍ਰਹਮਨਾਥ ਜੀ, ਸੰਤ ਬਾਬਾ ਰਿਖੀ ਰਾਮ ਜੀ, ਉਹਨਾਂ ਦੇ ਅੱਜ ਸਾਲਾਨਾ ਜੋੜ ਮੇਲੇ ਕਰਵਾਏ ਗਏ, ਜਿਸ ਵਿੱਚ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਵੱਲੋਂ ਨਵੇਂ ਭਵਨਾਂ ਦਾ ਉਦਘਾਟਨ ਵੀ ਕੀਤਾ ਗਿਆ।
ਮੈਡਮ ਜੀ, ਜੋ ਸਕੂਲ ਚੱਲ ਰਹੇ ਆ ਮੈਡਮ, ਕਿੰਨਵੀਂ ਤੱਕ ਦਾ ਸਕੂਲ ਹੈ ਜੀ? ਕਿਸ ਤਰ੍ਹਾਂ ਦੀ ਬੱਚਿਆਂ ਦੀ ਇੱਥੇ ਪੜ੍ਹਾਈ ਦਾ ਪੱਧਰ ਹੈ?
ਸਕੂਲ ਨਰਸਰੀ ਤੋਂ ਲੈ ਕੇ 10ਵੀਂ ਕਲਾਸ ਤੱਕ ਚੱਲ ਰਿਹਾ ਹੈ ਜੀ। ਪੜ੍ਹਾਈ ਦਾ ਪੱਧਰ ਬਹੁਤ ਵਧੀਆ ਹੈ। 24 ਅਧਿਆਪਕ ਜੋ ਕਿ ਬਹੁਤ ਹੀ ਤਜਰਬੇਕਾਰ ਅਤੇ ਬਹੁਤ ਹੀ ਵਧੀਆ ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਉਹ ਬੱਚਿਆਂ ਨੂੰ ਜਿਹੜੀਆਂ ਸੇਵਾਵਾਂ ਨਿਭਾ ਰਹੇ ਹਨ ਅਤੇ 2010 ਤੋਂ ਲੈ ਕੇ ਅੱਜ ਤੱਕ ਸਕੂਲ ਦਾ ਬੋਰਡ ਦੀਆਂ ਕਲਾਸਾਂ ਦਾ ਨਤੀਜਾ ਤਕਰੀਬਨ 100% ਰਿਹਾ ਹੈ ਜੀ।
ਜੀ। ਠੀਕ ਹੈ ਮੈਡਮ, ਬੱਚੇ ਅਕਸਰ ਸਕੂਲ ਆਉਂਦੇ ਨੇ ਤਾਂ ਬੱਚਿਆਂ ਦਾ ਕਿਸ ਤਰ੍ਹਾਂ ਦਾ ਕਹਿ ਲਈਏ ਕਿ ਬੱਚੇ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਦੀ ਦਿਲਚਸਪੀ ਹੈ ਬੱਚਿਆਂ ਦੀ ਜੀ?
ਜੇਕਰ ਪੜ੍ਹਾਈ ਦੀ ਗੱਲ ਕੀਤੀ ਜਾਵੇ ਤਾਂ ਮੈਂ ਜਿਵੇਂ ਕਿ ਦੱਸਿਆ ਆਪ ਜੀ ਨੂੰ, ਬੋਰਡ ਦੀਆਂ ਕਲਾਸਾਂ ਦਾ ਨਤੀਜਾ ਹਰ ਸਾਲ 100% ਰਹਿੰਦਾ ਹੈ। ਸੋ ਇਸ ਤੋਂ ਹੀ ਬਿਆਨ ਹੁੰਦਾ ਹੈ ਕਿ ਬੱਚਿਆਂ ਦੀ ਪੜ੍ਹਾਈ ਦਾ ਲੈਵਲ ਜਿਹੜਾ ਹੈ ਬਹੁਤ ਅੱਗੇ ਹੈ। ਬੱਚੇ 97% ਤੱਕ ਮਾਰਕਸ ਗੇਨ ਕਰਦੇ ਹਨ ਬੋਰਡ ਦੀਆਂ ਕਲਾਸਾਂ ਦੇ ਵਿੱਚ। ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਅਤੇ ਇਸ ਸਕੂਲ ਨੂੰ ਚਲਾਉਣ ਵਾਲੀ management committee Satguru Ravidas Public Education Society, ਉਹਨਾਂ ਦਾ ਬਹੁਤ ਹੀ ਵਡਮੁੱਲਾ ਯੋਗਦਾਨ ਹੈ ਅਤੇ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਜੋ ਹੈਗਾ ਕਾਰਜ ਕਰ ਰਹੇ ਹਨ। ਪ੍ਰਾਪਤੀਆਂ ਬਹੁਤ ਵਧੀਆ ਹਨ ਬੱਚਿਆਂ ਦੀਆਂ।
ਠੀਕ ਹੈ ਮੈਡਮ, ਆਪਾਂ ਦੇਖਦੇ ਹਾਂ ਮੈਡਮ ਜੀ, ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲੇ ਮਹਾਰਾਜ ਜਿਹੜੇ ਹੈਗੇ ਆ, ਉਹ ਐਜੂਕੇਸ਼ਨ ਨੂੰ ਬਹੁਤ ਜ਼ਿਆਦਾ ਉਤਾਂਹ ਲੈਵਲ ਤੇ ਜਾਣੀ ਕਿ ਲੈ ਕੇ ਜਾ ਰਹੇ ਨੇ, ਤੇ ਉਹਨਾਂ ਦੇ ਉਪਰਾਲੇ ਕਿੱਦਾਂ ਦੇ ਲੱਗਦੇ ਆ ਤੁਹਾਨੂੰ?
ਹਾਂਜੀ। ਸਰ, ਉਹਨਾਂ ਦੇ ਉਪਰਾਲੇ ਮੇਰੇ ਕੋਲ ਲਫ਼ਜ਼ ਨਹੀਂ ਬਿਆਨ ਕਰਨ ਲਈ ਕਿ ਉਹਨਾਂ ਦੇ ਉਪਰਾਲੇ ਬਹੁਤ ਹੀ, ਉਹਨਾਂ ਦੀ ਸੋਚ ਜਿਹੜੀ ਆ ਬਹੁਤ ਉੱਚੀ ਅਤੇ ਸੁੱਚੀ ਹੈ। ਇਸ ਤਰ੍ਹਾਂ ਦੇ ਉਪਰਾਲੇ ਮੈਨੂੰ ਲੱਗਦਾ ਕਿ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਕਰਨੇ ਚਾਹੀਦੇ ਹਨ। ਸੰਗਤਾਂ ਦੇ ਸਹਿਯੋਗ ਦੇ ਨਾਲ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਉਹਨਾਂ ਨੂੰ ਬਹੁਤ ਸਹਿਯੋਗ ਕਰਦੀਆਂ ਹਨ ਔਰ ਮਹਾਰਾਜ ਜੀ ਦਾ ਸੁਪਨਾ ਹੈ ਕਿ ਕੌਮ ਦਾ ਹਰ ਬੱਚਾ ਪੜ੍ਹਿਆ ਹੋਵੇ ਔਰ ਇਸ ਸਕੂਲ ਦੇ ਵਿੱਚ ਸਾਰੇ ਧਰਮਾਂ, ਸਾਰੇ ਜਾਤਾਂ ਦੇ ਬੱਚੇ ਜਿਹੜੇ ਆ ਇੱਕ ਜਗ੍ਹਾ ਬੈਠ ਕੇ ਜਿਹੜੀ ਆ ਐਜੂਕੇਸ਼ਨ ਲੈਂਦੇ ਹਨ ਅਤੇ ਮਹਾਰਾਜ ਜੀ ਸਾਰੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਹਨ ਜੀ।
ਤੇ ਮੈਡਮ, ਦੇਖਦੇ ਹਾਂ ਆਪਾਂ ਕਿ ਸੰਤਾਂ ਵੱਲੋਂ ਇੱਕ ਜਿਹੜਾ ਹੈ ਫ੍ਰੀ ਟਿਊਸ਼ਨ ਸੈਂਟਰ ਵੀ ਜਿਹੜਾ ਹੈਗਾ ਆਪਣੇ ਚਹੇੜੂ ਵਿਖੇ ਜਿਹੜਾ ਖੋਲ੍ਹਿਆ ਗਿਆ ਹੈ, ਤੇ ਉਸ ਟਿਊਸ਼ਨ ਸੈਂਟਰ ਵਿੱਚ ਕਿਸ ਤਰ੍ਹਾਂ ਦੀ ਬੱਚਿਆਂ ਨੂੰ ਤਾਲੀਮ ਦਿੱਤੀ ਜਾਂਦੀ ਹੈ ਜੀ?
Sir, Mata Savitri Bai Phule free tuition centre ਜੋ ਕਿ ਸੰਤ ਕ੍ਰਿਸ਼ਨ ਨਾਥ ਮਹਾਰਾਜ ਜੀ ਵੱਲੋਂ ਡੇਰੇ ਦੇ ਵਿੱਚ ਚਲਾਇਆ ਜਾ ਰਿਹਾ ਹੈ, ਉੱਥੇ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਟਿਊਸ਼ਨ ਫਰੀ ਪੜ੍ਹਾਇਆ ਜਾਂਦਾ ਹੈ। ਸਟੇਸ਼ਨਰੀ ਦਾ ਟੋਟਲੀ ਸਮਾਨ ਫਰੀ ਦਿੱਤਾ ਜਾਂਦਾ ਹੈ ਔਰ ਨਾਲ ਹੀ ਨਾਲ ਰਹਿਬਰਾਂ ਦੀ ਜਾਣਕਾਰੀ ਵੀ ਦਿੱਤੀ ਜਾਂਦੀ ਹੈ। ਵੱਖ ਵੱਖ ਸਮਿਆਂ 'ਤੇ ਰਹਿਬਰਾਂ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਔਰ ਬਹੁਤ ਵੱਡਾ ਉਪਰਾਲਾ ਹੈ ਮਹਾਰਾਜ ਜੀ ਦਾ ਔਰ ਸੰਗਤਾਂ ਦਾ ਬਹੁਤ ਸਹਿਯੋਗ ਹੈ।
ਤੇ ਮੈਡਮ, ਕਲਾਸ ਦੇ ਵਿੱਚ ਐਡਮਿਸ਼ਨ ਬੱਚੇ ਕਿਸ ਵਕਤ ਲੈਂਦੇ ਆ?
ਐਡਮਿਸ਼ਨ ਬਿਲਕੁਲ ਫਰੀ ਹੈ ਜੀ। ਕੋਈ ਚਾਹੇ ਨਵਾਂ ਬੱਚਾ ਹੈ, ਚਾਹੇ ਸਾਡੇ ਕੋਲ ਪਹਿਲਾਂ ਹੀ ਬੱਚਾ ਪੜ੍ਹ ਰਿਹਾ ਹੈ, ਨਰਸਰੀ ਤੋਂ ਲੈ ਕੇ 10ਵੀਂ ਕਲਾਸ ਤੱਕ ਕਿਸੇ ਵੀ ਬੱਚੇ ਦਾ ਕੋਈ ਵੀ ਦਾਖਲਾ ਫੀਸ ਨਹੀਂ ਲਈ ਜਾਂਦੀ ਹੈ। ਇਹ ਨਹੀਂ ਕਿ ਮੈਂ ਮਾਈਕ 'ਤੇ ਕਹਿ ਦਿੱਤਾ, ਐਕਚੁਅਲ ਦੇ ਵਿੱਚ ਵੀ ਕਦੇ ਕਿਸੇ ਬੱਚੇ ਦੀ ਐਡਮਿਸ਼ਨ ਫੀਸ ਜਿਹੜੀ ਉਹ ਨਹੀਂ ਲੱਗਦੀ।
ਤੇ ਮੈਮ, ਜਿਸ ਤਰ੍ਹਾਂ ਨਾਲ ਬੱਚੇ ਦੇਖਦੇ ਹਾਂ ਆਪਾਂ, ਤਾਂ ਹੁਣ ਸਕੂਲ ਦੇ ਵਿੱਚ ਕਿੰਨੇ ਕੁ ਬੱਚੇ ਜਿਹੜੇ ਆ ਸਿੱਖਿਆ ਲੈ ਰਹੇ ਨੇ?
ਸਰ, ਤਕਰੀਬਨ 550 ਬੱਚਾ ਸਾਡੇ ਕੋਲ ਇਸ ਟਾਈਮ ਜਿਹੜਾ ਆ ਐਜੂਕੇਸ਼ਨ ਲੈ ਰਿਹਾ ਹੈ ਜੀ। ਹਰ ਸਾਲ ਬੱਚੇ ਬਹੁਤ ਜ਼ਿਆਦਾ ਆਉਂਦੇ ਹਨ ਅਤੇ ਅਸੀਂ ਜਿੰਨੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਪੜ੍ਹਾ ਸਕਦੇ ਹਾਂ, ਸਹੀ ਮੀਨਸ ਕਿ ਜੋ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਕਲਾਸ ਵਿੱਚ ਕਿੰਨੇ ਬੱਚੇ ਹੋਣੇ ਚਾਹੀਦੇ ਹਨ, ਉਸ ਅਨੁਸਾਰ ਹੀ ਬੱਚਿਆਂ ਨੂੰ ਜਿਹੜੀ ਆ ਦਾਖਲਾ ਦਿੱਤਾ ਜਾਂਦਾ ਹੈ। ਤੋ ਸਾਡਾ ਸੁਪਨਾ ਹੈ ਕਿ ਬੱਚੇ ਵੱਧ ਤੋਂ ਵੱਧ ਆਉਣ ਅਤੇ ਜਿਹੜੀ ਇਹ ਬਿਲਡਿੰਗ ਆ ਵੱਧ ਤੋਂ ਵੱਧ ਵਧੇ ਅਤੇ ਇਸ ਲਈ ਸਾਨੂੰ ਸੰਗਤਾਂ ਦਾ ਸਹਿਯੋਗ, ਗ੍ਰਾਮ ਪੰਚਾਇਤ ਦਾ ਸਹਿਯੋਗ ਔਰ ਪਿੰਡ ਵਾਸੀਆਂ ਦਾ ਸਹਿਯੋਗ ਦੀ ਜ਼ਰੂਰਤ ਰਹੇਗੀ ਜੀ। ਅਸੀਂ ਚਾਹੁੰਦੇ ਹਾਂ ਕਿ ਮਹਾਰਾਜ ਜੀ ਦਾ ਇਹ ਸੁਪਨਾ ਕਿ ਐਜੂਕੇਸ਼ਨ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾਵੇ, ਇਸ ਨੂੰ ਇੱਦਾਂ ਹੀ ਸਾਕਾਰ ਕਰਦੇ ਜਾਈਏ ਜੀ।
ਠੀਕ ਹੈ, ਬੱਚਿਆਂ ਅਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬੱਚਿਆਂ ਨੂੰ ਅਤੇ ਬੱਚਿਆਂ ਦੇ ਮਾਪਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਜ਼ਰੂਰ। ਮਹਾਰਾਜ ਜੀ ਕਹਿੰਦੇ ਹਨ ਕਿ ਇੱਕ ਰੋਟੀ ਘੱਟ ਖਾ ਲਿਓ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਇਓ। ਦੇਖੋ, ਬਿਨਾਂ ਵਿੱਦਿਆ ਤੋਂ ਬਿਲਕੁਲ ਹੀ ਹਨੇਰਾ ਜੀਵਨ ਹੈ ਕਿ ਬਿਨਾਂ ਵਿੱਦਿਆ ਤੋਂ ਅਸੀਂ ਕਦੇ ਵੀ ਅੱਗੇ ਨਹੀਂ ਵੱਧ ਸਕਦੇ। ਤੋਂ ਬੱਚਿਆਂ ਨੂੰ ਇਹੀ ਮੋਟੀਵੇਸ਼ਨ ਦੇਵਾਂਗੇ ਕਿ ਇਹੀ ਉਹਨਾਂ ਨੂੰ ਗਾਈਡ ਕਰਾਂਗੇ ਕਿ ਵੱਧ ਤੋਂ ਵੱਧ ਸਿੱਖਿਆ ਪ੍ਰਾਪਤ ਕਰਕੇ ਵੱਡੇ ਅਹੁਦਿਆਂ 'ਤੇ ਪਹੁੰਚਣ। ਉਹਨਾਂ ਦੇ ਮਾਂ ਬਾਪ ਅੱਗੇ ਇਹੀ ਗੁਜ਼ਾਰਿਸ਼ ਕਰਾਂਗੇ ਵੀ ਕੋਈ ਵੀ ਬੱਚਾ, ਚਾਹੇ ਉਹ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਮਜ਼ਹਬ ਦਾ ਹੋਵੇ, ਪੜ੍ਹਾਈ ਤੋਂ ਬਿਨਾਂ ਨਾ ਰਹੇ। ਸੋ ਬੱਚਿਆਂ ਦੇ ਮਾਪਿਆਂ ਨੂੰ ਇਹ ਪਹਿਲ ਕਦਮੀ ਕਰਨੀ ਚਾਹੀਦੀ ਹੈ ਕਿ ਬੱਚਿਆਂ ਨੂੰ ਜਿਹੜਾ ਹੈ ਸਕੂਲਾਂ ਦੇ ਵਿੱਚ ਦਾਖਲ ਕਰਵਾਇਆ ਜਾਵੇ ਔਰ ਨਾਲ ਸਕੂਲਾਂ ਦੇ ਵਿੱਚ ਭੇਜਿਆ ਜਾਵੇ, ਅਧਿਆਪਕਾਂ ਦੇ ਨਾਲ ਜਿਹੜਾ ਆ ਕੋਆਪਰੇਟ ਕੀਤਾ ਜਾਵੇ ਜੀ।
ਠੀਕ ਹੈ, ਮੈਂ ਇੱਕ ਹੋਰ ਸਵਾਲ ਕਰਾਂਗੇ ਆਪਣਾ ਕਿ ਕਈ ਜਿਹੜੇ ਬੱਚਿਆਂ ਦੇ ਮਾਪੇ ਨਾ ਜੀ, ਉਹ ਬੱਚਿਆਂ ਨੂੰ ਕਿ ਜ਼ਿਆਦਾ ਸਟੈਂਡਰਡ ਦੇ ਸਕੂਲਾਂ ਦੇ ਵਿੱਚ ਪੜ੍ਹਾ ਕੇ ਖੁਸ਼ ਹੈਗੇ ਆ। ਉਹਨਾਂ ਨੂੰ ਇੱਦਾਂ ਲੱਗਦਾ ਕਿ ਜਿੱਦਾਂ ਜ਼ਿਆਦਾ ਸਟੈਂਡਰਡ ਦੇ ਸਕੂਲ ਆ, ਉੱਥੇ ਜ਼ਿਆਦਾ ਸਿੱਖਿਆ ਵਧੀਆ ਦਿੱਤੀ ਜਾਂਦੀ ਆ, ਪਰ ਜਿਹੜੇ ਪ੍ਰਾਈਵੇਟ ਦੂਸਰੇ ਜਿਹੜੇ ਸਰਕਾਰੀ ਸਕੂਲ ਹੈਗੇ ਆ ਜਾਂ ਤੁਸੀਂ ਚਲਾ ਰਹੇ ਹੋ ਜਿੱਦਾਂ ਕਿ ਇਹ ਬਹੁਤ ਵਧੀਆ ਤੁਹਾਡਾ ਉਪਰਾਲਾ ਹੈਗਾ ਵਾ, ਸਕੂਲ ਦਾ ਉਪਰਾਲਾ ਕਿ ਇੱਥੇ ਕੋਈ ਫੀਸ ਨਹੀਂ ਲਈ ਜਾਂਦੀ, ਤਾਂ ਇਸ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਐਡਮਿਸ਼ਨ ਲੈਣ ਤੋਂ ਜਿਹੜੇ ਬੱਚੇ ਤੇ ਬੱਚਿਆਂ ਦੇ ਮਾਪੇ ਕਈ ਗੁਰੇਜ਼ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ?
ਸਰ, ਜਿਵੇਂ ਕਿ ਤੁਸੀਂ ਗੱਲ ਕੀਤੀ ਕਿ ਸਟੈਂਡਰਡ ਦੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਨਾ ਚਾਹੁੰਦੇ ਆ, ਅਤੇ ਮੈਂ ਇੱਕ ਹੀ ਗੱਲ ਦੱਸਣਾ ਚਾਹੁੰਦੀ ਹਾਂ ਕਿ ਸਟੈਂਡਰਡ ਦਾ ਸਕੂਲ ਉਹੀ ਆ ਜਿੱਥੇ ਸਹੀ ਸਿੱਖਿਆ ਬੱਚਿਆਂ ਨੂੰ ਦਿੱਤੀ ਜਾਵੇ, ਨਾ ਕਿ ਅਸੀਂ ਬਹੁਤ ਵੱਡੀਆਂ ਇਮਾਰਤਾਂ, ਬਹੁਤ ਵੱਡੇ ਫੈਸਿਲਿਟੀਜ਼ ਦੇਖ ਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਹਰ ਮਾਂ ਬਾਪ ਆਪਣੇ ਬੱਚਿਆਂ ਨੂੰ ਜਿਹੜਾ ਹੈ ਬਹੁਤ ਵੱਡੇ ਵੱਡੇ ਸਕੂਲਾਂ ਦੇ ਵਿੱਚ ਜਿਹੜਾ ਪੜ੍ਹਾਉਣਾ ਤਾਂ ਚਾਹੁੰਦਾ ਹੈ, ਪਰ ਖਰਚੇ ਬਹੁਤ ਜ਼ਿਆਦਾ ਹਨ, ਇਸ ਲਈ ਨਹੀਂ ਪੜ੍ਹਾ ਸਕਦੇ।
ਜੀ।
ਸੋ ਮੇਰਾ ਇਹੀ ਕਹਿਣਾ ਹੈ ਕਿ ਸਕੂਲ ਨੂੰ ਬਾਹਰੋਂ ਦੇਖ ਕੇ ਨਾ ਜੱਜ ਕਰੋ। ਸਕੂਲ ਦੇ ਅੰਦਰ ਜਦੋਂ ਬੱਚਾ ਜਾਂਦਾ, ਉੱਥੇ ਉਹ ਕੀ ਸਿੱਖਦਾ ਆ, ਜੀਵਨ ਦੀ ਸੇਧ ਉਹਨੂੰ ਕਿਸ ਤਰ੍ਹਾਂ ਦਿੱਤੀ ਜਾਂਦੀ ਹੈ, ਕਿਉਂਕਿ ਵਿੱਦਿਆ ਦੇ ਨਾਲ ਹੀ ਜੀਵਨ ਦੀ ਸੇਧ ਜਿਹੜੀ ਆਉਂਦੀ ਹੈ। ਇੱਕ ਚੰਗਾ ਨਾਗਰਿਕ ਬਣਾਉਣਾ ਬਹੁਤ ਜ਼ਰੂਰੀ ਹੈ। ਸੋ ਬੱਚੇ ਨੂੰ ਸਕੂਲ ਦੇ ਜਦੋਂ ਅੰਦਰ ਜਾਊਗਾ, ਉਹ ਹੌਲੀ ਹੌਲੀ ਉਹਨੂੰ ਪਤਾ ਲੱਗੂਗਾ ਕਿ ਸਕੂਲ ਦੇ ਅੰਦਰ, ਜਾਂ ਉਹਨਾਂ ਦੇ ਮਾਪਿਆਂ ਨੂੰ ਪਤਾ ਲੱਗੂਗਾ ਕਿ ਸਕੂਲ ਦੇ ਅੰਦਰ ਬੱਚੇ ਨੂੰ ਕਿਸ ਤਰ੍ਹਾਂ ਦੀ ਐਜੂਕੇਸ਼ਨ ਜਿਹੜੀ ਆ ਉਹ ਪ੍ਰੋਵਾਈਡ ਕੀਤੀ ਜਾਂਦੀ ਹੈ। ਸੰਤਾਂ ਦਾ ਇਹ ਸਕੂਲ ਜੋ ਕਿ 2010 ਤੋਂ ਚੱਲ ਰਿਹਾ ਹੈ, ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ ਜੀਵਨ ਜਾਚ ਵਧੀਆ ਤਰੀਕੇ ਦੀ ਸਿਖਾਈ ਜਾਵੇ। ਵਧੀਆ ਮੀਨਸ ਕਿ ਉਸ ਨੂੰ ਵਧੀਆ ਇਨਸਾਨ ਬਣਾਇਆ ਜਾਵੇ, ਉਹਦੇ ਵਿੱਚ ਇਨਸਾਨੀਅਤ ਭਰੀ ਜਾਵੇ ਔਰ ਉਸ ਨੂੰ ਜਿਹੜਾ ਹੈ ਨਾਲ ਨਾਲ ਜੋ ਸਰਕਾਰੀ ਸਕੂਲਾਂ ਦੇ ਵਿੱਚ ਸਿਲੇਬਸ ਸਰਕਾਰ ਦੁਆਰਾ ਦਿੱਤਾ ਜਾਂਦਾ ਹੈ, ਉਹ ਇਹਨਾਂ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਂਦਾ ਹੈ। ਸਕੂਲ ਦੇ ਵਿੱਚ ਇਸ ਟਾਈਮ ਤਕਰੀਬਨ 550 ਬੱਚਾ ਜਿਹੜਾ ਐਜੂਕੇਸ਼ਨ ਲੈ ਰਿਹਾ ਹੈ। ਸਾਡੇ ਕੋਲ 24 ਤਜਰਬੇਕਾਰ ਅਧਿਆਪਕ, ਨੋਨ ਟੀਚਿੰਗ ਸਟਾਫ, ਪੰਜ ਬੱਸਾਂ ਬੱਚਿਆਂ ਨੂੰ 35 ਪਿੰਡਾਂ ਤੋਂ ਲਿਆ ਰਹੀਆਂ ਹਨ। ਇਸ ਟਾਈਮ ਬੱਚਿਆਂ ਦੀ ਕੇਅਰ ਕਰਨ ਵਾਸਤੇ ਕੇਅਰ ਟੇਕਰ ਰੱਖੇ ਹੋਏ ਹਨ। ਬੱਚੇ ਨੂੰ ਕੋਈ ਵੀ ਇਸ ਸਕੂਲ ਦੇ ਵਿੱਚ ਆ ਕੇ ਦਿੱਕਤ ਪਰੇਸ਼ਾਨੀ ਜਿਹੜੀ ਆ ਉਹ ਨਹੀਂ ਹੁੰਦੀ ਹੈ। ਅਸੀਂ ਬੱਚਿਆਂ ਨੂੰ ਬਹੁਤ ਧਿਆਨ ਦੇ ਨਾਲ ਰੱਖਦੇ ਹਾਂ ਅਤੇ ਬਹੁਤ ਉਹਨਾਂ ਦੀ ਕੇਅਰ ਕਰਦੇ ਹਾਂ। ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਪ੍ਰੈਲ ਦੇ ਵਿੱਚ ਨਵੇਂ ਦਾਖਲੇ ਸ਼ੁਰੂ ਹੋ ਜਾਣੇ ਹਨ। ਇੱਥੇ ਫੀਸ ਵੀ ਬਹੁਤ ਘੱਟ ਹੈ, ਨਾ ਮਾਤਰ ਦੀ ਫੀਸ ਹੈ ਬਾਕੀ ਸਕੂਲਾਂ ਦੇ ਮੁਕਾਬਲੇ, ਪਰ ਸਕੂਲ ਦੇ ਵਿੱਚ ਜੋ ਸਰਕਾਰੀ ਹਦਾਇਤਾਂ ਦੇ ਅਨੁਸਾਰ ਸਿਲੇਬਸ ਹੈ, ਉਹੀ ਪੜ੍ਹਾਇਆ ਜਾਂਦਾ ਹੈ। ਅਤੇ ਸੋ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਮਾਂ ਬਾਪ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕਦੇ ਹਨ। ਤੋ ਡੇਰੇ ਜੋ ਫਰੀ ਟਿਊਸ਼ਨ ਸੈਂਟਰ ਚੱਲਦਾ ਹੈ, ਉੱਥੇ ਹੁਣ ਨੌਕਰੀਆਂ ਦੀ ਕੋਚਿੰਗ ਕਲਾਸਿਸ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਹਨ, ਜੋ ਕਿ ਫਰੀ ਆਫ ਕੋਸਟ ਹੈ। ਸੋ ਸਾਰੇ ਪੇਰੈਂਟਸ ਨੂੰ ਚਾਹੀਦਾ ਹੈ ਡੇਰੇ ਵਿਖੇ ਜੋ ਟਿਊਸ਼ਨ ਸੈਂਟਰ ਚੱਲ ਰਿਹਾ ਹੈ ਅਤੇ ਸਕੂਲ ਜੋ ਕਿ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਪਿੰਡ ਜੈਤੇਵਾਲੀ ਜਲੰਧਰ ਵਿਖੇ ਚੱਲ ਰਿਹਾ ਹੈ, ਉਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦੇ ਹਨ ਜੀ।
ਤੇ ਮੈਡਮ, ਅਸੀਂ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਜਲੰਧਰ ਦੀ ਗੱਲ ਕਰੀਏ ਜਾਂ ਬਾਹਰਲੇ ਹੋਰ ਦੀ ਜ਼ਿਲ੍ਹਿਆਂ ਦੇ ਵਿੱਚੋਂ ਬੱਚੇ ਇੱਥੇ ਆ ਕੇ ਐਡਮਿਸ਼ਨ ਲੈ ਸਕਦੇ ਕਿ ਨਹੀਂ?
ਹਾਂਜੀ, ਜਿੱਥੇ ਤੱਕ ਸਾਡੀ ਬੱਸ ਸੁਵਿਧਾ ਹੈ, ਤਕਰੀਬਨ ਆਲੇ ਦੁਆਲੇ ਦੇ 35 ਪਿੰਡਾਂ ਵਿੱਚ ਸਾਡੀ ਬੱਸ ਸੁਵਿਧਾ ਹੈ। ਉੱਥੋਂ ਜਾਂ ਕੋਈ ਆਸ ਪਾਸ ਹੋਰ ਵੀ ਨਵਾਂ ਪਿੰਡ ਜੁੜਨਾ ਚਾਹੁੰਦਾ ਹੈ ਤਾਂ ਅਸੀਂ ਦੇਖਦੇ ਹਾਂ ਕਿ ਬੱਸ ਪ੍ਰੋਵਾਈਡ ਕੀਤੀ ਜਾ ਸਕਦੀ ਹੈ। ਬੱਸ ਪਹੁੰਚਾਉਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ, ਅਤੇ ਜ਼ਰੂਰ ਉੱਥੇ ਤੱਕ ਬੱਸ ਅਸੀਂ ਭੇਜਦੇ ਹਾਂ ਜੀ। ਬੱਸ ਦਾ ਕੁਛ ਨਾ ਮਾਤਰ ਜਿਹਾ ਹੀ ਕਿਰਾਇਆ ਹੈ, ਤੋ ਜ਼ਰੂਰ ਫਾਇਦਾ ਉਠਾ ਸਕਦੇ ਹਨ। ਅਸੀਂ ਜ਼ਰੂਰ ਬੱਸ ਭੇਜਾਂਗੇ ਜੀ।
ਸਕੂਲ ਦਾ ਨੰਬਰ ਮੈਡਮ ਇੱਕ ਵਾਰ।
ਹਾਂਜੀ, ਮੈਂ ਆਪਣਾ ਹੀ ਨੰਬਰ ਦੱਸ ਦਿੰਦੀ ਹਾਂ ਜੀ। ਮੇਰਾ ਨੰਬਰ ਹੈ 9855571870। ਇੱਕ ਵਾਰ ਮੈਂ ਫਿਰ ਰਿਪੀਟ ਕਰ ਦਿੰਦੀ ਹਾਂ, 9855571870। ਸੋ ਕੋਈ ਵੀ ਪੇਰੈਂਟਸ ਅਤੇ ਬੱਚੇ ਇਸ ਸਕੂਲ ਨਾਲ ਸੰਪਰਕ ਕਰਨਾ ਚਾਹੁੰਦੇ ਹਨ ਤਾਂ ਡਾਇਰੈਕਟ ਮੈਨੂੰ ਕਾਲ ਕਰ ਸਕਦੇ ਹਨ ਜੀ। ਇਸ ਸਕੂਲ ਦੇ ਵਿੱਚ ਬੱਚਿਆਂ ਦੇ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਔਰ ਸਟੱਡੀ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ। ਬਹੁਤ ਮਿਹਨਤੀ ਸਟਾਫ ਇੱਥੇ ਮਿਹਨਤ ਕਰਦਾ ਹੈ। ਬਾਕੀ ਜਦੋਂ ਬੱਚਾ ਸਕੂਲ ਦੇ ਵਿੱਚ ਆਉਂਦਾ ਹੈ ਅਤੇ ਜਦੋਂ ਇੱਥੋਂ ਜਾਂਦਾ ਹੈ ਤਾਂ ਉਸ ਟਾਈਮ ਉਸ ਬੱਚੇ ਨੂੰ ਪੁੱਛਿਆ ਜਾ ਸਕਦਾ ਹੈ ਕਿ ਉਸਦਾ ਕਿੰਨਾ ਲਗਾਓ ਔਰ ਸਟਾਫ ਕਿਸ ਤਰ੍ਹਾਂ ਦਾ ਹੈ ਜੀ। ਬਹੁਤ ਮਿਹਨਤ ਦੇ ਨਾਲ ਸਟਾਫ ਬੱਚਿਆਂ ਨੂੰ ਪੜ੍ਹਾ ਰਿਹਾ ਹੈ।
ਠੀਕ ਹੈ।
Thank you ਜੀ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.